ਰਿਐਲਿਟੀ ਸ਼ੋਅ ਸੀਗਾ, ਬਹੁਤ ਅੱਛਾ ਸੀਗਾ। ਚੌਵੀ ਜਣੇ ਸਿਲੈਕਟ ਹੋ ਗਏ, ਅੱਗੇ ਗਏ ਸੀ। ਵਰਕਸ਼ਾਪ ਲੈ ਕੇ ਮੈਂ ਇੰਨਾ ਕੁਛ ਸਿੱਖਿਆ, ਕੁਛ ਮੈਂਨੇ ਖੁਦ ਵੀ ਪ੍ਰੈਕਟਿਸ ਕੀਤੀ, ਬਹੁਤ ਮਿਹਨਤ ਕੀਤੀ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਧੀਰਜ ਕੁਮਾਰ।
ਕੀ ਲੱਗਦਾ ਵਿਸ਼ਾਲ ਜੀ?
ਵਿਸ਼ਾਲ ਦਾ ਡੈਡੀ ਹੈ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ, ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆਏ ਹਨ, ਕਿਹੋ ਜਿਹਾ ਮਾਹੌਲ ਹੈ ਘਰੇ ਜਾਂ ਰਿਸ਼ਤੇਦਾਰਾਂ ਦੇ ਫੋਨ ਆ ਰਹੇ ਨੇ, ਆਂਢੀ ਗੁਆਂਢੀ ਆ ਰਹੇ ਨੇ?
ਆਂਢੀ ਗੁਆਂਢੀ ਆ ਰਹੇ ਨੇ ਜੀ, ਬਹੁਤ ਵਧੀਆ ਮਾਹੌਲ ਹੈ ਜੀ ਘਰ 'ਚ। ਬਹੁਤ ਵਧੀਆ ਲੱਗਿਆ ਮੈਨੂੰ। ਡਾਂਸ, ਪੰਜਾਬੀ ਡਾਂਸ ਮੇਰਾ ਬੇਟਾ ਜਿੱਤ ਕੇ ਆਇਆ ਅਤੇ ਮੇਰਾ ਅਤੇ ਫੈਮਿਲੀ ਦਾ ਨਾਮ ਰੋਸ਼ਨ ਕੀਤਾ, ਆਪਣੇ ਸੰਗਰੂਰ ਸ਼ਹਿਰ ਦਾ ਅਤੇ ਆਪਣੇ ਮੁਹੱਲੇ ਦਾ ਨਾਮ ਰੋਸ਼ਨ ਕੀਤਾ ਜੀ। ਮੈਨੂੰ ਬਹੁਤ ਵਧੀਆ ਲੱਗ ਰਿਹਾ।
ਤੁਹਾਡਾ ਸੁਪਨਾ ਸੀ ਬਾਕਸਰ ਬਣਾਉਣ ਦਾ?
ਹਾਂਜੀ, ਮੈਂ ਇਹਨੂੰ ਕਿਹਾ ਕਰਦਾ ਸੀ, ਮੈਂ ਪਹਿਲਾਂ ਥੋੜ੍ਹੀ ਮੋਟੀ ਪ੍ਰੈਕਟਿਸ ਕਰਦਾ ਸੀ ਜਾ ਕੇ ਗਰਾਊਂਡ 'ਚ, ਤਾਂ ਮੈਂ ਬਾਅਦ 'ਚ ਛੱਡਤੀ ਸੀ, ਬਸ ਘਰ ਦੇ ਹਾਲਾਤ ਹੀ ਐਸੇ ਕੁਛ ਸੀ। ਤਾਂ ਬਾਅਦ 'ਚ ਇਹ ਜਵਾਕ ਵੱਡੇ ਹੋ ਗਏ, ਥੋੜ੍ਹੇ ਜਿਹੇ ਡਾਂਸ ਕਰਨ ਲੱਗਿਆ, ਸੱਤ ਸਾਲ ਦਾ ਸੀ। ਫਿਰ ਥੋੜ੍ਹਾ ਜਿਹਾ ਹੋਰ ਵੱਡਾ ਹੋਇਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਗੇਮ ਕਰ ਲੈ ਕੋਈ, ਵਧੀਆ ਅਫਸਰ ਲੱਗ ਜਾਏਗਾ ਕੋਈ ਕਿਤੇ। ਮੈਂ ਕਿਹਾ ਸਾਰੇ ਲੱਗੇ ਹੋਏ ਨੇ, ਹੋਰ ਵੀ ਹੁਣ ਤੱਕ ਵੱਡੇ ਵੱਡੇ ਅਫਸਰ ਲੱਗੇ ਜਿਹੜੇ ਪਹਿਲਾਂ ਗੇਮਾਂ ਕਰਦੇ ਹੁੰਦੇ ਸੀ।
ਤਾਂ ਜਦੋਂ ਵਿਸ਼ਾਲ ਜੀ ਨੇ ਕਿਹਾ ਕਿ ਮੈਂ ਡਾਂਸ ਹੀ ਕਰਨਾ ਗਾ, ਫਿਰ ਤੁਸੀਂ ਮੰਨ ਗਏ?
ਹਾਂਜੀ, ਫਿਰ ਮੈਂ ਮੰਨ ਗਿਆ, ਮੈਂ ਕਿਹਾ ਚਲੋ ਜਿਹੜਾ ਕੁਛ ਤੂੰ ਕਰਨਾ ਚਾਹੁੰਦਾ ਬਸ ਵਧੀਆ ਕਰ ਹੁਣ।
ਤਾਂ ਤੁਹਾਨੂੰ ਲੱਗਦਾ ਨਹੀਂ ਕਿ ਜੇ ਕਿਸੇ ਬੱਚੇ ਦੇ ਮਨ 'ਚ ਕੋਈ ਇੱਛਾ ਹੋਵੇ ਕੰਮ ਸਿੱਖਣ ਦੀ ਜਾਂ ਕੋਈ ਡਾਂਸ ਕਰਨ ਦੀ ਜਾਂ ਕੋਈ ਹੋਰ ਕੰਮ ਕਰਨ ਦੀ, ਜਿਵੇਂ ਤੁਸੀਂ ਆਪਣੇ ਬੱਚੇ ਦੀ ਸਪੋਰਟ ਕੀਤੀ ਆ ਬਾਅਦ 'ਚੋਂ, ਤਾਂ ਹਰ ਮਾਂ ਬਾਪ ਨੂੰ ਕਰਨੀ ਚਾਹੀਦੀ ਹੈ, ਤਾਂ ਹੀ ਉਹ ਨਾਮ ਰੋਸ਼ਨ ਕਰ ਪਾਏ ਤੁਹਾਡਾ।
ਹਾਂਜੀ। ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹੁਣ ਮੈਂ ਬਹੁਤ ਵੱਡੇ ਵੱਡੇ ਪਹਿਲਾਂ ਬਹਿ ਕੇ ਘਰੇ ਸ਼ੋਅ ਦੇਖਦਾ ਹੁੰਦਾ ਸੀ।
ਅੱਛਾ।
ਉਹ ਬੱਚਿਆਂ ਨੂੰ ਵੀ ਦੇਖਦਾ ਹੁੰਦਾ ਸੀ ਮੈਂ ਵੀ ਇਹ ਬੱਚਾ ਫਾਈਨਲ 'ਚ ਚਲਾ ਗਿਆ, ਇਹ ਜਿੱਤ ਕੇ ਆਇਆ। ਫਿਰ ਮੈਂ ਇਹਨੂੰ ਕਹਿੰਦਾ ਸੀ ਵੀ ਵਿਸ਼ਾਲ, ਹੁਣ ਤੂੰ ਕਰਦਾ ਤਾਂ ਹੈਗਾ, ਹੁਣ ਵੱਡੇ ਮੰਚ 'ਤੇ ਜਾ ਤੂੰ, ਵੀ ਮੈਂ ਵੀ ਤੈਨੂੰ ਬਹਿ ਕੇ ਟੀ ਵੀ 'ਤੇ ਦੇਖਾਂ।
ਤੇ ਸ਼ੌਂਕ ਪੂਰਾ ਕਰ।
ਹਾਂਜੀ, ਇਹਨੇ ਮੇਰਾ ਸੁਪਨਾ ਪੂਰਾ ਕਰਤਾ ਜੀ।
ਹੁਣ ਕਿਹੋ ਜਿਹਾ ਮਹਿਸੂਸ ਹੋਇਆ ਜਦੋਂ ਜਿੱਤ ਕੇ ਘਰੇ ਆਏ, ਉਦੋਂ ਮੁਹੱਲੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ ਉਸ ਟਾਈਮ?
ਹੁਣ ਇਹ ਮੈਨੂੰ ਜਦੋਂ ਇਹ ਜਿੱਤ ਕੇ ਆਇਆ, ਮੁਹੱਲੇ 'ਚ ਬਹੁਤ ਵਧੀਆ ਮਾਹੌਲ ਸੀ ਜੀ। ਸਾਰੇ ਮੈਨੂੰ ਵਧਾਈਆਂ ਦੇ ਰਹੇ ਵੀ ਵਿਸ਼ਾਲ ਫਾਈਨਲ 'ਚ ਜਿੱਤ ਗਿਆ, ਤੈਨੂੰ ਬਹੁਤ ਬਹੁਤ ਵਧਾਈਆਂ ਹੋਣ, ਵੀ ਐ ਆਪਾਂ ਹੁਣ ਉਹਦਾ ਵਧੀਆ welcome ਕਰਾਂਗੇ। ਫਿਰ ਉਹਨਾਂ ਨੇ ਪੀ ਟੀ ਸੀ ਵਾਲਿਆਂ ਨੇ ਬੁਲਾਇਆ, ਮੈਂ ਤਾਂ ਗਿਆ ਹੀ ਨਹੀਂ, ਫਿਰ ਮੈਂ ਤਾਂ ਉਰੇ ਆਪਣੀ ਤਿਆਰੀ ਕਰ ਰਿਹਾ ਸੀ। ਮੇਰੀ ਫ ਉਹ ਛੋਟਾ ਬੇਟਾ ਗਿਆ ਅਤੇ ਮੇਰੀ ਮਿਸਿਸ ਗਈ ਉੱਥੇ। ਉਹਨਾਂ ਦਾ ਵਧੀਆ welcome ਕੀਤਾ ਉਹਨਾਂ ਨੇ, ਜੱਜਾਂ ਨੇ ਵੀ ਕੀਤਾ, ਉਹਨਾਂ ਨੇ ਵੀ ਬਹੁਤ ਖੁਸ਼ੀ ਹੋਈ ਉਹਨਾਂ ਨੂੰ ਵੀ ਵੀ ਵਿਸ਼ਾਲ ਦੀ ਫੈਮਿਲੀ ਆਈ ਹੈ, ਅਤੇ ਉਰੇ ਵੀ ਸਾਰਿਆਂ ਨੇ ਬਹੁਤ ਸਪੋਰਟ ਕੀਤੀ ਹੈ ਜੀ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾ ਸੰਗਰੂਰ ਦੇ ਉਸ ਨੌਜਵਾਨ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਕਿ ਪੀਟੀਸੀ ਦੇ ਇੱਕ ਪ੍ਰੋਗਰਾਮ ਦੇ ਵਿੱਚ, ਡਾਂਸ ਪੰਜਾਬੀ ਡਾਂਸ ਦੇ ਵਿੱਚ ਸੰਗਰੂਰ ਦਾ ਨਾਂ ਕੀ ਆਪਣੇ ਸ਼ਹਿਰ ਦਾ ਤੇ ਆਪਣੇ ਪੰਜਾਬ ਦਾ ਤੇ ਆਪਣੇ ਮਾਪੇ ਤੇ ਆਪਣੀ ਫੈਮਿਲੀ ਦਾ ਨਾਂ ਰੋਸ਼ਨ ਕੀਤਾ ਹੈ, ਕਿਉਂਕਿ ਉਹ ਇੱਕ ਇਹੋ ਜਿਹੇ ਇਨਸਾਨ ਨਿਕਲੇ ਜਿਨ੍ਹਾਂ ਦੇ ਸਹਿਯੋਗ ਉਹਨਾਂ ਦੇ ਮਾਤਾ-ਪਿਤਾ ਦਿੰਦੇ ਰਹੇ ਤੇ ਉਹ ਡਾਂਸ ਦੇ ਵਿੱਚ ਕੰਪੀਟੀਸ਼ਨ ਜਿੱਤ ਕੇ ਆਏ ਨੇ। ਗੱਲਬਾਤ ਕਰ ਰਹੇ ਨੇ ਵੀ ਕਿਸ ਤਰ੍ਹਾਂ ਉਹ ਇਸ ਕੰਪੀਟੀਸ਼ਨ ਵਿੱਚ ਭਾਗ ਲੈਤਾ ਤੇ ਕਿਸ ਤਰ੍ਹਾਂ ਉਹਨਾਂ ਨੇ ਇਹ ਕੰਪੀਟੀਸ਼ਨ ਜਿੱਤਿਆ। ਅਹ ਕੀ ਨਾਮ ਹੈ ਜੀ?
ਵਿਸ਼ਾਲ ਜੀ।
ਵਿਸ਼ਾਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਤੁਸੀਂ ਕੰਪੀਟੀਸ਼ਨ ਜਿੱਤਿਆ ਤੇ ਆਪਣੇ ਮਾਪੇ ਦਾ ਰੋ- ਨਾਂ ਰੌਸ਼ਨ ਕੀਤਾ, ਕਿਸ ਤਰ੍ਹਾਂ ਉਸ ਕੰਪੀਟੀਸ਼ਨ 'ਚ ਅਪਰੋਚ ਕੀਤੀ ਜਾਣ ਵਾਸਤੇ?
ਇਹ ਮੈਂ ਜੀ ਇੰਸਟਾਗ੍ਰਾਮ 'ਤੇ ਪੋਸਟ ਦੇਖੀ ਸੀ, ਉਹਨਾਂ ਨੇ ਪਾਈ ਹੋਈ ਸੀ ਪੀਟੀਸੀ ਪੰਜਾਬੀ ਵਾਲਿਆਂ ਨੇ। ਇਹ ਡਾਂਸ ਪੰਜਾਬੀ ਡਾਂਸ ਸ਼ੋਅ ਆਏ ਸੀ ਆਪਣੇ ਪੰਜਾਬ 'ਚ, ਪਹਿਲੀ ਵਾਰ ਹੋਇਆ ਰਿਐਲਿਟੀ ਸ਼ੋਅ ਜੇ ਜਿਹੜਾ ਕਿ ਇੰਡੀਆ 'ਚ ਹੁੰਦਾ ਸੀਗਾ। ਇਹ ਜਿਹੜਾ ਆਪਣਾ ਪੰਜਾਬ ਦਾ ਕੰਪੀਟੀਸ਼ਨ ਹੈ, ਇਹ ਰਿਐਲਿਟੀ ਸ਼ੋਅ ਇਹ ਪਹਿਲੀ ਵਾਰ ਹੋਇਆ ਸੀਗਾ।
ਕੰਪੀਟੀਸ਼ਨ ਪਹਿਲੀ ਵਾਰ ਹੋਇਆ, ਪਰ ਤੁਹਾਨੂੰ ਅਹ, ਸਬੱਬ ਕਿਵੇਂ ਮਿਲਿਆ? ਕਿਸ ਤਰ੍ਹਾਂ ਪਹਿਲਾਂ ਤੁਸੀਂ ਇਹ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਨਰਵਸ ਹੋਏ?
ਇਹ ਮੈਂ ਜੀ ਇਹ ਮੇਰੀ ਇੱਕ ਦਿਨ ਦੀ ਪ੍ਰੈਕਟਿਸ ਸੀਗੀ। ਜਦੋਂ ਮੈਂ ਗਿਆ, ਮੈਂ ਡਰ ਗਿਆ ਸੀਗਾ। ਓਡੀਸ਼ਨ 'ਚ ਹੀ ਡਰ ਗਿਆ ਸੀ ਮੈਂ ਕਿ ਮੈਂ ਸਿਲੈਕਟ ਹੋਵਾਂਗਾ ਜਾਂ ਨਹੀਂ ਹੋਵਾਂਗਾ।
ਕੰਪੀਟੀਸ਼ਨ ਕਿਹੜੀ ਜਗ੍ਹਾ ਹੋਇਆ ਤੁਹਾਡਾ?
ਮੇਰਾ ਲੁਧਿਆਣੇ ਹੋਇਆ ਸੀਗਾ ਜੀ।
ਫਸਟ ਕੰਪੀਟੀਸ਼ਨ ਲੁਧਿਆਣੇ ਸ਼ੁਰੂ ਹੋਇਆ, ਉਸ ਤੋਂ ਬਾਅਦ ਕਿ ਸਟੈਪ ਬਾਈ ਸਟੈਪ ਕਿਸ ਤਰ੍ਹਾਂ ਜਾਂਦੇ ਰਹੇ?
ਹਾਂਜੀ ਹਾਂਜੀ। ਸਟੈਪ ਬਾਈ ਸਟੈਪ ਐ ਸੀਗਾ ਜੀ, ਓਡੀਸ਼ਨ ਸਿਲੈਕਟ ਕੀਤਾ, ਮੇਰਾ ਗਾਲਾ ਓਡੀਸ਼ਨ ਸੀਗਾ ਚੰਡੀਗੜ੍ਹ ਮੋਹਾਲੀ 'ਚ, ਮੋਹਾਲੀ ਸੀਗਾ ਦੂਸਰਾ ਰਾਊਂਡ। ਹਾਂਜੀ।
ਰਾਊਂਡ ਅੱਗੇ ਆ ਤਾਂ ਪਰ ਅੱਗੇ ਤੁਸੀਂ ਤਰੱਕੀ ਕਰ ਰਹੇ ਹੋ। ਥੋੜਾ ਜਿਹਾ ਫੈਮਿਲੀ ਬੈਕਗ੍ਰਾਉਂਡ ਦੇਖ ਲਈਏ। ਅਹ, ਕ- ਸ਼ੁਰੂ ਚ ਕਿਸ ਤਰ੍ਹਾਂ ਤੁਹਾਨੂੰ ਸ਼ੌਂਕ ਜਾਗ ਪਿਆ?
ਸ਼ੁਰੂ 'ਚ ਐ ਸੀਗਾ ਕਿ ਮਤਲਬ ਐਨੇ ਹੈ ਨਹੀਂ ਸੀਗੇ, ਮੈਂ ਸੱਤ ਸਾਲਾਂ ਦਾ ਸੀਗਾ ਜਦੋਂ ਮੈਂ ਸਟਾਰਟ ਕੀਤਾ ਸੀਗਾ ਜੀ। ਸ਼ੌਕ ਤੌਰ 'ਤੇ ਹੀ ਸਟਾਰਟ ਕੀਤਾ ਸੀਗਾ, ਮਤਲਬ ਊਈਂ ਘਰੇ ਕਰਦਾ ਰਹਿੰਦਾ ਸੀਗਾ। ਮਤਲਬ ਕਾਫੀ ਪ੍ਰੈਕਟਿਸ ਕੀਤੀ ਮੈਂ। ਤਾਂ ਫਿਰ ਮੈਂ ਜਿਵੇਂ ਜਿਵੇਂ ਵੱਡਾ ਹੁੰਦਾ ਰਿਹਾ, ਜਿਵੇਂ ਜਿਵੇਂ ਮੈਨੂੰ ਅਕਲ ਆਈ, ਉਵੇਂ ਉਵੇਂ ਮੈਂ ਕੁਛ ਸਿੱਖਿਆ ਵੀ। ਮੈਂ ਸਿਖਾਉਣ ਵੀ ਲੱਗਿਆ ਸੀ, ਬਹੁਤ ਜਲਦੀ ਸਿਖਾਉਣ ਲੱਗ ਗਿਆ ਸੀਗਾ ਸਕੂਲਾਂ 'ਚ ਐਨੂਅਲ ਫੰਕਸ਼ਨ।
ਫੈਮਿਲੀ ਤੁਹਾਡੇ ਨਾਲ ਉਸ ਟਾਈਮ ਕੌਣ ਕੌਣ ਸੀ?
ਫੈਮਿਲੀ 'ਚ ਸੀਗੇ ਅਸੀਂ ਦੋ ਬ੍ਰਦਰ ਸੀਗੇ ਮੇਰੇ, ਇੱਕ ਦੀ ਡੈਥ ਹੋ ਗਈ ਸੀ, ਹੁਣ ਅਸੀਂ ਦੋ ਬ੍ਰਦਰ ਰਹਿ ਗਏ, ਮੰਮੀ ਡੈਡੀ ਸੀ।
ਅਹ, ਦੂਸਰਾ ਬ੍ਰਦਰ ਕੀ ਕੰਮ ਕਰਦਾ?
ਹਾਂਜੀ।
ਦੂਸਰਾ ਬ੍ਰਦਰ ਕੀ ਕੰਮ ਕਰਦਾ?
ਉਹ ਹਲੇ ਸਟੱਡੀ ਕਰ ਰਿਹਾ।
ਸਟੱਡੀ ਕਰਦਾ।
ਹਾਂਜੀ।
ਤੁਸੀਂ ਸਟੱਡੀ ਦੇ ਨਾਲ ਨਾਲ ਅਹ, ਆਪਣਾ ਜੌਬ ਵੀ ਕਰ ਰਹੇ?
ਹਾਂਜੀ ਸਰ, ਮੈਂ ਆਕਸੀਲੀਅਮ ਇੰਟਰਨੈਸ਼ਨਲ 'ਚ ਜੋਬ ਕਰ ਸਕੂਲ 'ਚ।
ਸਕੂਲ ਚ ਜੌਬ ਕਰ।
ਹਾਂਜੀ ਹਾਂਜੀ।
ਕੀ ਲੱਗਦਾ ਜਦੋਂ ਤੁਸੀਂ ਕੰਪੀਟੀਸ਼ਨ ਚ ਗਏ ਤੇ ਕਿੰਨੇ ਉੱਥੇ ਕੰਪੀਟੀਸ਼ਨ ਲਗਾ ਰਾਊਂਡ ਹੋਏ ਤੁਹਾਡੇ?
ਸਾਡੇ ਲਗਭਗ ਹੈਗੇ ਸੀਗੇ ਜੀ ਵੀਹ ਇੱਕੀ ਰਾਊਂਡ ਤਾਂ ਹੈਗੇ ਸੀਗੇ, ਜਿਹੜੇ ਟੋਟਲ ਪੂਰੇ ਸੀਗੇ, ਐਪੀਸੋਡ ਸੀਗੇ ਪੂਰੇ।
ਅਹ ਕਿੰਨੇ ਕੁ ਅਹ, ਤੁਹਾਡੇ ਕੰਪੀਟੀਟਰ ਕਿੰਨੇ ਕੁ ਤੇ?
ਅਸੀਂ ਚੌਵੀ ਜਣੇ ਅੱਗੇ ਗਏ ਸੀਗੇ, ਚੌਵੀ ਜਣਿਆਂ ਸੇ ਸਾਰੇ ਕੰਪੀਟੀਟਰ ਸੀਗੇ ਇੱਕ ਦੂਜੇ ਦੇ।
ਤੇ ਫਿਰ ਕਿਸ ਤਰ੍ਹਾਂ ਅੱਗੇ ਆਏ ਜਾਂ ਤੁਹਾਨੂੰ ਉਸ ਪੀਟੀਸੀ ਵਾਲਿਆਂ ਨੇ ਕੋਈ ਮੋਨੀਟਰ ਨਹੀਂ ਕੀਤਾ?
ਸਾਡੇ ਕੋਰੀਓਗ੍ਰਾਫਰ ਸੀਗੇ, ਪੰਜ ਕੋਰੀਓਗ੍ਰਾਫਰ ਸੀਗੇ। ਅਸੀਂ ਜਿੰਨੇ ਵੀ ਚੌਵੀ ਜਣੇ ਸੀਗੇ, ਸਾਰਿਆਂ ਦੇ ਪੰਜ ਪੰਜ ਜਣੇ ਸੀਗੇ ਟੀਮ ਦੇ ਵਿੱਚ। ਐਵੇਂ ਹੀ ਅੱਗੇ ਅੱਗੇ ਰਾਊਂਡ ਹੁੰਦੇ ਗਏ, ਐਵੇਂ ਨਿਕਲੀ ਗਏ ਅੱਧੇ, ਐਲੀਮੀਨੇਟ ਹੁੰਦੇ ਰਹੇ ਸਾਰੇ। ਅਸੀਂ ਟੋਪ ਫਾਈਨਲ ਟੋਪ ਫਾਈਵ ਗਏ ਸੀ।
ਫਾਈਨਲ ਟੌਪ ਫਾਈਵ ਜੀ।
ਹਾਂਜੀ ਹਾਂਜੀ, ਟੋਪ ਫਾਈਵ ਸੀਗੇ ਅਸੀਂ ਫਾਈਨਲ ਦੇ ਵਿੱਚ। ਉਹ ਟੋਪ ਫਾਈਵ ਵੀ ਬਹੁਤ ਅੱਛਾ ਕਰਦੇ ਸੀਗੇ। ਮਤਲਬ ਮੈਨੂੰ ਉਮੀਦ ਨਹੀਂ ਸੀਗੀ ਕਿ ਮੈਂ ਫਾਈਨਲ 'ਚ ਪਹੁੰਚੂਗਾ ਜਾਂ ਵਿਨਰ ਵੀ ਬਣ ਜੂੰਗਾ, ਬਿਲਕੁਲ ਉਮੀਦ ਨਹੀਂ ਸੀਗੀ। ਇੱਕ ਟੀਸ਼ੂ ਨਾਲ ਕੀਤਾ ਸੀਗਾ ਸਰ ਨੇ, ਟੀਸ਼ੂ ਨਾਲ ਖੇਲਿਆ ਸੀਗਾ ਇੱਕ।
ਜਦੋਂ ਵਿਨਰ ਬਣੇ, ਕੰਪੀਟੀਸ਼ਨ ਜਿੱਤ ਗਏ, ਤੁਹਾਡਾ ਨਾਮ ਅਨਾਉਂਸ ਕਰਤਾ, ਫਿਰ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ?
ਮਾਹੌਲ ਬਣ ਗਿਆ ਜੀ ਬਸ। ਇੱਕ ਮੈਂ ਸੋਚਿਆ ਨਹੀਂ ਸੀ ਕਿ ਮੈਂ ਇੰਨਾ ਵੱਡਾ ਆਰਟਿਸਟ ਜਾਂ ਕੁਛ ਬਣ ਜੂਗਾ। ਮਤਲਬ ਸਟਾਰ ਵਾਲੀ ਫੀਲਿੰਗ ਆ ਰਹੀ ਸੀ ਇੱਕ, ਜਦੋਂ ਮੈਂ ਜਿੱਤ ਗਿਆ, ਕੋਈ ਇੱਧਰ ਲੈ ਰਿਹਾ, ਕੋਈ ਇੱਧਰ ਫੋਟੋ ਖਿਚਾ ਰਿਹਾ, ਕੋਈ ਕੀ ਕਰ ਰਿਹਾ।
ਮਤਲਬ ਕਿ ਸੈਲਫੀ ਚੱਲ ਪਈ ਸੀ।
ਬਹੁਤ ਸੈਲਫੀ ਕੁਈਨ ਹੋ ਗਿਆ ਸੀ।
ਕੀ ਲੱਗਦਾ ਉੱਥੇ ਕਲਾਕਾਰ ਜਾਂ ਸਿੰਗਰ ਜਾਂ ਜੋ ਤੁਹਾਡੇ ਜੱਜ ਤੇ ਕਿਸ ਲੈਵਲ ਦੇ, ਅਹ, ਕਿਸ ਅਹ, ਉਹ ਚੋਂ ਆਏ ਤੇ ਆਪਣਾ?
ਉਹ ਦਿੱਲੀ ਦਿੱਲੀ ਤੋਂ ਆਏ ਸੀਗੇ ਜੀ, ਡਾਂਸ ਐਰਾ ਟੀਮ ਦੇ ਸੀਗੇ ਜੱਜਿਸ। ਮਾਨਸੀ ਮੈਮ ਸੀਗੇ, ਉਹ ਚੰਡੀਗੜ੍ਹ ਮੋਹਾਲੀ ਤੋਂ ਹੀ ਨੇ। ਇੱਕ ਗਗਨ ਸਰ ਨੇ, ਉਹ ਜਲੰਧਰ ਤੋਂ ਨੇ। ਮਾਨਿਕ ਸਰ ਦਿੱਲੀ ਤੋਂ ਨੇ। ਡਾਂਸ ਐਰਾ ਟੀਮ ਚਲਾ ਰਹੇ ਨੇ ਬਹੁਤ ਵੱਡੀ।
ਅਹ ਮੰਨ ਲਓ ਹੁਣ ਤੁਸੀਂ ਐਡਾ ਵੱਡਾ ਕੰਪੀਟੀਸ਼ਨ ਜਿੱਤ ਗਿਆ, ਸੰਗਰੂਰ ਦਾ ਨਾਂ ਰੋਸ਼ਨ ਕਰਤਾ, ਆਪਣੇ ਮਾਪੇ ਦਾ ਨਾਂ ਰੋਸ਼ਨ ਕਰਿਆ, ਆਪਣੀ ਫੈਮਿਲੀ ਦਾ ਨਾਂ ਰੋਸ਼ਨ ਕਰਿਆ, ਕਿਉਂਕਿ ਅਹ, ਪਤਾ ਲੱਗਿਆ ਤੁਸੀਂ ਮੈਰਿਡ ਹੋ। ਕਿੰਨਾ ਚਿਰ ਹੋ ਗਿਆ ਤੁਹਾਡੀ ਮੈਰਿਜ?
ਚਾਰ ਸਾਲ ਹੋ ਗਏ ਜੀ।
ਫੈਮਿਲੀ 'ਚ ਬੱਚੇ?
ਇੱਕ ਗੁੜੀਆ ਵੀ ਹੈ ਜੀ। ਜਦੋਂ ਤੋਂ ਮੇਰੇ ਗੁੜੀਆ ਆਈ ਹੈ ਨਾ, ਉਦੋਂ ਤੋਂ ਬਸ ਇੱਕ ਲੱਕੀ ਚੈਂਪ ਹੀ ਹੈ ਉਹ ਮੇਰੇ ਲਈ। ਜਦੋਂ ਤੋਂ ਆਈ ਹੈ, ਇੱਕ ਮੈਂ ਸਕੂਲ 'ਚ ਜੋਬ ਵੀ ਲੱਗ ਗਿਆ, ਉੱਪਰੋਂ ਇੱਕ ਮੈਨੂੰ ਇੰਨਾ ਵੱਡਾ ਇਹ ਚਾਂਸ ਮਿਲਿਆ ਡਾਂਸ ਪੰਜਾਬੀ ਡਾਂਸ, ਜਿਸ 'ਚ ਮੈਂ ਗਿਆ, ਉਹਦਾ ਵਿਨਰ ਵੀ ਬਣ ਚੁੱਕਿਆ। ਇੱਕ ਮੇਰਾ ਸੁਪਨਾ ਸੀਗਾ ਕਿ ਮੈਂ ਸੰਗਰੂਰ ਦਾ ਨਾਮ ਰੋਸ਼ਨ ਕਰਾਂ ਔਰ ਮੈਂ ਆਪਣਾ ਵੀ ਨਾਮ ਕਮਾਵਾਂ।
ਅਹ, ਮਤਲਬ ਕਿ ਗੁੜੀਆ ਲక్ష్ਮੀ ਦੇਵੀ ਆਈ ਤਾਂ ਤੁਹਾਨੂੰ ਤੁਹਾਡੀ ਕਿਸਮਤ ਵੀ ਚਮਕਾ ਦਿੱਤੀ।
ਬਹੁਤ ਚਮਕ ਗਈ ਕਿਸਮਤ, ਹੁਣ ਅੱਗੇ ਵੀ ਚਮਕਣ ਵਾਲੀ ਹੈ ਬਹੁਤ ਜ਼ਿਆਦਾ ਹੋਰ।
ਉਸ ਨੂੰ ਵੀ ਉਸ ਨੂੰ ਵੀ ਜਦੋਂ ਪਤਾ ਲੱਗਾ ਖੁਸ਼ੀ ਹੋਊਗੀ ਕਿ ਮੇਰਾ ਡੈਡੀ ਮੇਰੇ ਲਈ ਬਹੁਤ ਕੁਝ ਕਰ ਰਿਹਾ।
ਹਾਂਜੀ, ਉਹ ਜਦੋਂ ਵੱਡੀ ਹੋ ਗਈ, ਉਹਨੂੰ ਬਹੁਤ ਪ੍ਰਾਊਡ ਫੀਲ ਹੋਊਗਾ।
ਛੋਟੇ ਛੋਟੇ ਕੰਪੀਟੀਸ਼ਨ ਕਰਕੇ ਵੱਡੇ ਕੰਪੀਟੀਸ਼ਨ ਜਿੱਤੇ ਹੋ, ਕੀ ਲੱਗਦਾ ਹੁਣ ਤੁਸੀਂ ਲੋਕਲ ਲੈਵਲ ਤੇ ਕੋਈ ਕੰਪੀਟੀਸ਼ਨ ਦੁਬਾਰਾ ਕਰੋਗੇ?
ਨਹੀਂ, ਮੈਂ ਹੁਣ ਲੋਕਲ ਤਾਂ ਕਿਤੇ ਨਹੀਂ ਕਰੂੰਗਾ, ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਸ਼ਨ ਆਊਗਾ ਹਾਈ ਲੈਵਲ 'ਤੇ ਹੀ ਕਰੂੰਗਾ।
ਪੀਟੀਸੀ ਵਾਲਿਆਂ ਵੱਲੋਂ ਆ?
ਹਾਂਜੀ ਹਾਂਜੀ।
ਉਹਨਾਂ ਨੇ ਸਪੈਸ਼ਲ ਕਿਹਾ ਵੀ ਵੱਡੇ ਕੰਪੀਟੀਸ਼ਨ ਕਰੋ।
ਹਾਂਜੀ ਹਾਂਜੀ, ਵੱਡੇ ਕੰਪੀਟੀਸ਼ਨ ਹੀ ਕਰਾਂਗੇ ਜਿਹੜਾ ਇੰਡੀਆ ਦੇ ਵਿੱਚ ਹੋਊਗਾ ਕੋਈ ਵੀ ਰਿਐਲਿਟੀ ਸ਼ੋਅ।
ਅਹ, ਅਹ, ਤੁਹਾਡੇ ਟੱਚ 'ਚ ਹੈਗੇ ਨੇ ਉਹਨਾਂ ਦੇ ਅਹ, ਜੋ ਵੀ ਪ੍ਰੋਡਿਊਸਰ, ਡਾਇਰੈਕਟਰ ਜਾਂ ਕੰਪੀਟੀਸ਼ਨ ਕਰਾਉਂਦੇ ਨੇ?
ਹਾਂਜੀ ਹਾਂਜੀ, ਸਾਰੇ ਹੀ ਨੇ ਜਿਹੜੇ ਵੀ ਕਰਵਾਉਂਦੇ ਨੇ। ਜਿਹੜੇ ਮੇਰੇ ਮੈਂਟੋਰ ਸੀ ਉਹ ਵੀ ਦੱਸਦੇ ਨੇ, ਜਿਹੜੇ ਸਟਾਰ ਪਲੱਸ 'ਤੇ ਆਉਂਦਾ ਜਾਂ ਕਲਰਸ 'ਤੇ ਆਉਂਦਾ, ਉਹਨਾਂ 'ਤੇ ਓਡੀਸ਼ਨ ਦੇਣ ਜਾਊਂਗਾ ਹੁਣ ਮੈਂ ਵੱਡੇ ਲੈਵਲ ਦਾ।
ਅਹ, ਜਿਸ ਦਿਨ ਤੁਸੀਂ ਸੰਗਰੂਰ ਪਹੁੰਚੇ ਤਾਂ ਤੁਹਾਡੀ ਫੈਮਿਲੀ ਤੇ ਤੁਹਾਡੇ ਮੁਹੱਲਾ ਨਿਵਾਸੀਆਂ ਨੇ ਕਿਸ ਤਰ੍ਹਾਂ ਦਾ ਸਵਾਗਤ ਕੀਤਾ?
ਮੈਂ ਸੰਗਰੂਰ ਆਇਆ ਜਦੋਂ, ਮੈਨੂੰ ਪਤਾ ਨਹੀਂ ਸੀ ਕਿ ਇਹ ਮੇਰਾ ਇੰਨਾ ਅੱਛਾ welcome ਕਰਨਗੇ। ਪੂਰੀ ਐਨ ਜਿਪਸੀ ਸਜਾਈ ਹੋਈ ਇਹਨਾਂ ਨੇ, ਫੁੱਲ ਫਲ ਲਾਏ ਹੋਏ, ਪੋਸਟਰ ਲਾਏ ਹੋਏ ਮੇਰੇ ਫੜੇ ਹੋਏ ਹੱਥਾਂ 'ਚ, ਢੋਲ ਢਾਲ ਵਜਾ ਕੇ ਪੂਰਾ ਅੱਛੀ ਤਰ੍ਹਾਂ welcome ਕੀਤਾ ਮੇਰਾ।
ਜ਼ਿੰਦਗੀ ਦਾ ਸੁਪਨਾ ਜਿਹੜਾ ਸ਼ੁਰੂ ਵਾਲਾ ਤੇ ਉਹ ਪੂਰਾ ਹੋ ਚੱਲਿਆ।
ਬਹੁਤ ਹੀ, ਮੈਂ ਸੋਚਿਆ ਨਹੀਂ ਸੀ ਕਦੇ ਮੇਰੇ ਨਾਲ ਇੱਦਾਂ ਦਾ ਹੋਊਗਾ, ਕਿਉਂਕਿ ਜਦੋਂ ਮੈਂ ਕਿਸੇ ਹੋਰ ਦੀ ਪੋਸਟਾਂ ਦੇਖਦਾ ਸੀ ਕਿ ਮੈਂ ਸੋਚਦਾ ਹੁੰਦਾ ਸੀ ਇਹ ਦਿਨ ਕਦੋਂ ਆਊਗਾ ਮੇਰਾ, ਉਹ ਦਿਨ ਆ ਚੁੱਕਿਆ।
ਹਾਂਜੀ, ਇਹ ਸਨ ਸਾਡੇ ਨਾਲ ਵਿਸ਼ਾਲ ਜੀ, ਜਿਨ੍ਹਾਂ ਨੇ ਕਿਹਾ ਵੀ ਮੇਰੇ ਮਾਤਾ ਪਿਤਾ, ਮੇਰੀ ਫੈਮਿਲੀ ਪੂਰਾ ਸਾਥ ਦਿੰਦੀ ਆ, ਮੈਂ ਇਸ ਕੰਪੀਟੀਸ਼ਨ 'ਚ ਗਿਆ ਤੇ ਮੈਂ ਹੁਣ ਵੱਡੇ ਲੈਵਲ ਦੇ ਕੰਪੀਟੀਸ਼ਨਾਂ ਵਿੱਚ ਜਾਇਆ ਕਰੂੰਗਾ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਵਨਾ, ਸੰਗਰੂਰ।